ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਤੇ ਅੱਜ ਆਪਾਂ ਚੱਲੇ ਹਾਂ ਗੋਇੰਦਵਾਲ ਸਾਹਿਬ, ਜਿੱਥੇ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ ਦਿਵਸ ਮਨਾਇਆ ਜਾਣਾ ਆ। ਤੇ ਉੱਥੇ ਆਪਾਂ ਚੱਲੇ ਹਾਂ ਦਰਸ਼ਨ ਕਰਨ। ਨਿਹੰਗ ਸਿੰਘਾਂ ਵੱਲੋਂ ਉੱਥੇ ਮਹੱਲਾ ਵੀ ਕੱਢਿਆ ਜਾਣਾ ਵਾ। ਤੇ ਆਪਾਂ ਚੱਲੇ ਗੋਇੰਦਵਾਲ ਸਾਹਿਬ ਮੱਥਾ ਟੇਕਣ ਤੇ ਤੁਹਾਨੂੰ ਵੀ ਕਰਾਉਂਦੇ ਹਾਂ ਦਰਸ਼ਨ। ਇਸੇ ਤਰ੍ਹਾਂ ਵਲੌਗ ਦੇ ਨਾਲ ਜੁੜੇ ਰਹੋ। ਹੁਣ ਪਵਾਉਣ ਲੱਗੇ ਸੀ ਮੋਟਰਸਾਈਕਲ 'ਚ ਤੇਲ। ਸਿੰਘ ਆਪਣਾ ਪਵਾ ਰਿਹਾ ਤੇਲ, ਆ ਵੇਖੋ ਜੀ। ਤੇ ਆਪਾਂ ਪਵਾ ਲਿਆ ਆ। ਆ ਗਿਆ ਜੀ ਬਾਬਾ ਨੌ ਸਿੰਘ ਸਮਾਧ ਸ਼ਹੀਦ ਸਿੰਘਾਂ ਦਾ। ਬਾਬਾ ਜੀ ਚਲੀਏ, ਚਲੋ ਜੀ। ਇਹ ਆ ਗਿਆ ਜੀ ਤਰਨ ਤਾਰਨ ਬਾਈਪਾਸ। ਤੇ ਬਾਈਪਾਸ ਤੋਂ ਰਸਤਾ ਬੰਦ ਆ ਤੇ ਹੁਣ ਆਪਾਂ ਜਾਵਾਂਗੇ ਤਰਨ ਤਾਰਨ ਸ਼ਹਿਰ ਦੇ ਵਿੱਚੋਂ ਦੀ ਹੋ ਗਏ। ਯਾਦਗਾਰੀ ਗੇਟ ਧੰਨ ਧੰਨ ਮਾਤਾ ਗੰਗਾ ਜੀ, ਤਰਨ ਤਾਰਨ ਸਾਹਿਬ ਦੀ ਐਂਟਰੀ। ਫਾਟਕ ਬੰਦ ਸੀ ਪਰ ਟ੍ਰੇਨ ਆ ਗਈ ਹੈ ਨਾਲ ਹੀ। ਬਾਬਾ ਜੀ
ਕੀ ਨਾਮ ਖਾਲਸੇ, ਆਪਣਾ ਨਾਮ ਕੀ, ਆਪਣਾ ਨਾਮ ਕੀ ਹੈ? ਮੈਂ ਖਾਲਸਾ ਜੀ, ਮੇਰਾ ਨਾਮ ਤੀਰਥ ਸਿੰਘ ਜੀ। ਤੀਰਥ ਸਿੰਘ।
ਪਹੁੰਚ ਗਏ ਆ ਜੀ ਗੋਇੰਦਵਾਲ ਸਾਹਿਬ ਤੇ ਸੰਗਤ ਦਾ ਰਸ਼ ਬਹੁਤ ਜ਼ਿਆਦਾ। ਵੇਖੋ ਸੰਗਤ ਆਪਣੇ ਆਪਣੇ ਟਰਾਲੀਆਂ, ਟਰੈਕਟਰਾਂ ਤੇ ਕਾਰਾਂ ਤੇ ਪਹੁੰਚੀ ਸੰਗਤ, ਮੋਟਰਸਾਈਕਲਾਂ ਤੇ। ਆ ਵੇਖੋ ਸੰਗਤ ਦੇ ਕਰੋ ਦਰਸ਼ਨ।
ਉਹ ਬਾਬਾ ਜੀ ਗੱਡੀ ਕਢਾਈ ਆ ਯਾਰ।
ਆ ਗਿਆ ਬਾਬਾ ਮੇਜਰ ਸਿੰਘ ਸੋਢੀ ਜੀ ਦਾ ਪੜਾਅ।
ਸਿੰਘ ਸਾਹਿਬ ਬਾਬੇ ਸੁਖਮਨ ਸਿੰਘ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਮੜਾ ਰਾਹ ਰਾਹ ਖੁਲਾਓ ਵੀਰ, ਮੜਾ ਖੁੱਲਾ ਕਰੋ ਗਲਾ ਫੜਾ।
ਇਧਰੋਂ ਪਿੱਛੇ ਮੜਿਆ ਫਿਆਂ ਨੂੰ। ਵਾਰੀ ਲਾਉਣ ਚੰਗੀ ਵਾਰੀ ਤੇ ਕੰਮ ਦਲ ਦਾ ਕੰਮ ਹੀ ਹੁਣ। ਇਹ ਪ੍ਰਸ਼ਾਸਨ
ਹੁਣ ਬਣੀ ਗੱਲ।
ਮੰਗੀ ਤਾਂ ਮਾਸੀ ਆ।
ਅੱਛਾ ਅੱਛਾ, ਅਜੇ ਅਜੇ ਨਹੀਂ ਲੱਗੀ, ਅਜੇ ਕਿਸੇ ਦੀ ਵੀ ਨਹੀਂ ਲੱਗੀ।
ਬਾਬਾ ਜੀ ਨਾ ਹੀ ਲੱਗੇ ਚੰਗੀ ਗੱਲ।
ਚਲੋ ਸਤਿ ਸ੍ਰੀ ਅਕਾਲ।
ਚਲ ਆ ਇੱਧਰ ਫੇਰ।
ਬਾਬਾ ਜੀ
ਕਮਰ ਕਸਾ ਬੰਨ ਲਓ ਚੱਜ ਨਾਲ। ਤਲਵਾਰ ਆਪਣੀ, ਤਲਵਾਰ ਆਪਣੀ। ਹਾਂਜੀ ਹਾਂਜੀ, ਆਪਣੀ ਜੋ ਮਾੜੀ ਪਾ ਕੇ
ਕਲਗੀ ਦੇ ਹੱਥ ਵਿੱਚ ਬਾਜੀ ਦੇ ਉਹ ਘੋੜਾ ਉਹਦੇ ਥੱਲੇ ਹੀ ਜੋ ਨੀਲਾ ਛਾਲਾਂ ਮਾਰਦਾ। ਉਹ ਲੀਡਰਾਂ ਦੀ ਨੀਤੀ ਵਾਲਾ ਮਾੜਾ ਹੁੰਦਾ ਜਥੇਦਾਰ। ਉਹ ਸਿੰਘਾਂ ਨੂੰ ਕੀ ਪਤਾ ਲੱਗੂ ਉਸ ਦੇ ਪਿਆਰ ਦਾ। ਤੇਰਾ ਮੇਰਾ ਮਿੱਥਿਆ ਮੈਦਾਨ ਇਸ ਖਾੜੇ ਵਿੱਚ, ਫੈਸਲਾ ਹੋ ਜੂ ਅੱਜ ਢਾਲ ਤਲਵਾਰ ਦਾ। ਉਹ ਮੰਨਦਾ ਸੂਰਮਾ ਤੂੰ ਛੱਡੀ ਨਾ ਮੈਦਾਨ, ਭੱਜ ਝੱਲ ਜੀ ਤੂੰ ਅੱਜ ਵਾਰ ਮੇਰੀ ਤਲਵਾਰ ਦਾ।
ਕਾਲ
ਪੜਦੇ ਪੜਦੇ ਤੂੰ ਵੀ।
ਉਹ ਦੇ ਲਲਕਾਰਾ ਸਿੰਘ ਨੇ ਸਿੰਘਾਂ ਦੇ ਲੜਕੇ।
ਵਾਹ ਸੂਰਮਿਆ,
ਹੱਥ ਕਰਕੇ ਦੇਖ ਲੈ ਯੋਧੇ ਨਾਲ ਲੜਕੇ।
ਗੱਜ ਗੱਜ ਕਰਕੇ ਜਾਵੇ, ਨਿਹਾਲੋ ਜਾਵੇ, ਕਲਗੀਧਰ ਪਾਤਸ਼ਾਹ ਨੂੰ ਭਾਵੇ। ਅਕਾਲ।
ਬਾਬਾ ਜੀ ਮੱਥਾ ਟੇਕ ਕੇ ਜਾਂ ਬਹਿ ਜਾਓ ਫਿਰ ਇੱਥੇ ਥੱਲੇ ਹੀ।
ਲਓ ਬਾਬਾ ਜੀ, ਠੀਕ ਹੈ ਜੀ।
ਇੱਥੇ ਛੱਡ।
ਵਾਹ ਜੀ ਵਾਹ। ਆਹ ਆਏ ਗੱਜ ਗੱਜ ਕਰਕੇ ਜਾਵੇ, ਨਿਹਾਲੋ ਜਾਵੇ, ਫਤਿਹ ਪਾਵੇ।
ਫੌਜੀ ਦੇ ਬਹਾਨੇ
ਅਕਾਲ।
ਮੂਰੇ ਓਏ ਆਪਣਾ ਆਪ ਵੀ ਰੋੜ ਦਿੰਦੇ, ਉਹ ਮਿੰਟਾਂ ਨਹਿਰਾਂ ਦੀਆਂ ਨਹੀਂ ਕਰਦੇ, ਉਹ ਜਿਹੜੇ ਮੁੱਖ ਦਰਿਆਵਾਂ ਦੇ ਮੋੜ ਦਿੰਦੇ, ਨਿੱਤਰੇ ਮੈਦਾਨ ਵਿੱਚ ਸ਼ੇਰ ਦੂਲੇ ਰਾਤ ਨਿ
ਵਧੀਆ।
ਕਮਰ ਕਸਾ ਲੱਥ ਗਿਆ ਤੇਰਾ ਯੋਧਿਆ, ਕਮਰ ਕਸਾ ਵੱਧ ਗਈ। ਕਮਰ ਕਸਾ ਸਿੰਘਾ ਆ ਕੁਲਵੰਤ ਸਿੰਘ ਕਿੱਥੇ ਆ? ਆ ਇੰਨੇ ਬੜਾ।
ਬਾਬਾ ਬਾਬਾ ਜੀ।
ਲੋਇਆ ਨਾਲਾ ਇਹ ਤੋਂ
ਸਤਿ ਸ੍ਰੀ ਅਕਾਲ।
ਪਾਪਾ ਫਤਿਹ, ਪਾਪਾ ਫਤਿਹ ਨਾਲ।
ਖੁਸ਼ੀਆਂ ਦੇ ਜਗਾਰਕ ਜਾਵੇ, ਨਿਹਾਲੋ ਜਾਵੇ, ਫਤਿਹ ਪਾਵੇ।
ਸ਼ਾਸਤਰ ਨੂੰ ਢਿੱਲਾ ਹੱਥ ਨਹੀਂ ਪਾਉਣਾ ਤੁਹਾਨੂੰ।
ਆਵੇ ਬਾਬਾ ਜੀ ਆ ਵਾ।
ਦਮਾਲੇ ਦਾ ਧਿਆਨ ਰੱਖਣਾ, ਦਮਾਲੇ ਦਾ, ਦਮਾਲੇ ਦਾ। ਬਾਕੀ ਸਾਰਾ ਸਰੀਰ ਤੁਹਾਡਾ ਹੀ ਆ, ਜਿਹੜਾ ਮਰਜ਼ੀ ਜਿੰਨਾ ਮਰਜ਼ੀ ਕੁੱਟੀ ਜਾਓ ਇਹਨੂੰ।
ਦੋਨੇ ਜਣੇ ਦੋਨੇ ਲਿਆਓ। ਉਹ ਤਾਂ ਗੋਡੀ
ਚੱਲ ਕੇ ਜਵਾਨੋ, ਚੱਲ ਕੇ, ਚੱਲ ਕੇ।
ਮੈਂ ਕਹਿ ਕੇ ਲੈ ਲਿਆ ਜਾ। ਉਹ ਤਾਂ ਗੋਡੀ ਹੱਥ ਨਾਲ ਆ ਕੇ ਮੂੰਹ ਦੇ।
ਓਏ ਹੈਲੋ, ਖੇਡਣਾ ਵਾ
ਇਹ ਲਾਡਲੀ ਫੌਜ ਆ।
ਹਾਂ, ਫਤਿਹ ਫਤਿਹ, ਉਹ ਫਤਿਹ ਕਰੋ, ਤਲਵਾਰਾਂ ਨਾਲ ਮਿਲਾ ਲਿਓ।
ਬਣ ਗਈ।
ਵਾਂਗੂ ਗੱਜਦਾ ਉਹ ਤੇ ਗਿੱਦੜਾਂ ਨੂੰ ਲਲਕਾਰਦਾ, ਅੱਜ ਤੂਫਾਨ ਸਿੰਘ ਦੀ ਤੇ ਕਰੂਗੀ ਫੈਸਲਾ, ਕੌਣ ਜਿੱਤਦਾ ਕੌਣ ਹਾਰਦਾ।
ਗੱਜ ਗੱਜ ਕਰ ਜਾਵੇ, ਨਿਹਾਲੋ ਜਾਵੇ, ਫਤਿਹ ਪਾਵੇ ਆਕਾਲ।
ਬੁੱਕਲ ਚ ਬੁੱਕਲ ਚ ਬੁੱਕਲ ਚ ਬੁੱਕਲ ਚ ਖੜੇ ਜਾ, ਚੱਲ ਕੇ ਬਾਂਹ ਪਿੱਛੇ, ਬਾਂਹ ਪਿੱਛੇ।
ਖੁਸ਼ੀਆਂ ਦੇ ਜਗਾਰ ਜਾਵੇ, ਨਿਹਾਲੋ ਜਾਵੇ, ਫਤਿਹ ਪਾਵੇ, ਸ਼ਹੀਦਾਂ ਨੂੰ ਭਾਵੇ। ਗੱਜ ਗੱਜ ਕਰ ਜਾਵੇ, ਨਿਹਾਲੋ ਜਾਵੇ, ਫਤਿਹ ਪਾਵੇ, ਕਲਗੀਧਰ ਪਾਤਸ਼ਾਹ ਜੀ ਦੇ ਮਨ ਨੂੰ ਭਾਵੇ।
ਵਾਹਿਗੁਰੂ ਜੀ ਕੀ ਫਤਿਹ।
ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਨ। ਬਾਬਾ ਮੇਜਰ ਸਿੰਘ ਜੀ ਦੇ ਪੜਾਅ ਤੋਂ ਦਰਸ਼ਨ ਕਰਕੇ ਹੁਣ ਆਪਾਂ ਗੁਰਦੁਆਰਾ ਗੋਇੰਦਵਾਲ ਸਾਹਿਬ ਪਹੁੰਚ ਗਏ ਦਰਸ਼ਨ ਕਰਨ।
ਸਾਕੀ ਸਜਣੀ ਪਾਈਐ, ਸਾਕੀ ਸਜਣੀ ਪਾਈਐ, ਕਰਮ ਸੁਖਾਂ ਕਾ ਦਾਤਾ ਸਤਿਗੁਰ।
ਸਾਕੀ ਚੜ੍ਹਨੀ ਵਾਰੀਐ ਸਰਬ ਸੁਖਾ ਦਾਤਾ ਸਤਿਗੁਰ ਸਾਕੀ। ਹਰ ਰਸ ਪੀਵੋ ਭਾਈ, ਹਰ ਰਸ ਪੀਵੋ ਭਾਈ, ਗੁਰ ਸਾਕੀ ਸ਼ਰਨ ਵਾਰੀਐ।
ਹੁਣ ਆਪਾਂ ਲੈ ਲਾਂਗੇ ਆਪਣੇ ਜੋੜੇ ਤੇ ਘਰ ਨੂੰ ਮਾਰੀਏ ਚਾਲੇ। ਬਾਬਾ ਜੀ ਆਏ ਨਹੀਂ ਆ।
ਉਹ ਮੋਟਰਸਾਈਕਲ ਆਵਾਜ਼ ਦੇ ਕਰ ਦਨੇ ਪਾਸੇ, ਠਹਿਰ ਜਾ ਇੱਕ ਮਿੰਟ, ਪਾਸੇ ਕਰ ਦਨੇ। ਠੀਕ ਕੀ ਆ?
ਗੁਰੂ ਸਾਹਿਬ ਦੀ ਕਿਰਪਾ ਨਾਲ ਮੇਲਾ ਬਹੁਤ ਜ਼ਿਆਦਾ ਭਰਿਆ, ਵੇਖੋ ਜੀ, ਕਰੋ ਦਰਸ਼ਨ। ਖੁਸ਼ੀਆਂ ਦੇ ਜਗਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ
ਅਕਾਲ।
ਗੁਰਦੁਆਰਾ ਅਕਾਲ।